ਜੀ ਦੇਖੋ।
ਬਾਈ ਜੀ, ਇਹ ਬੰਦਾ ਕਹਿੰਦਾ ਵੀ ਗੱਡੀ ਉਧਰ ਦੀ ਲਿਆ, ਮੈਂ ਪਾਸੇ ਨਹੀਂ ਕਰਦਾ। ਦੇਖਾ ਇੰਨੇ ਆ ਬਾਈ ਮਿੰਨਤਾਂ ਕਰੀ ਜਾਂਦੇ ਇਹਦੀਆਂ, ਇਹ ਬੰਦਾ ਕਹਿੰਦਾ ਵੀ ਮੈਂ ਪਾਸੇ।
ਆਹ ਦੇਖ ਲਓ ਭਈਏ ਦੀ ਬਦਮਾਸ਼ੀ, ਆਹ ਦੇਖ ਲਓ ਭਈਏ ਦੀ ਬਦਮਾਸ਼ੀ, ਇੰਨੀ ਬਦਮਾਸ਼ੀ ਯਾਰ, ਇੰਨੀ ਗੁੰਡਾਗਰਦੀ, ਇੰਨੇ ਬਦਮਾਸ਼ ਬਣ ਗਏ ਨੇ ਕਿ ਹੁਣ ਪੰਜਾਬੀਆਂ ਨੂੰ ਇਹ ਕਹਿਣਗੇ ਕਿ ਤੂੰ ਭਰਾਵਾ ਕਰ ਲੈ ਜੋ ਮੇਰਾ ਕਰਨਾ ਪੈ। ਇਹ ਬੰਦਾ ਗੱਡੀ ਟਰੱਕ ਲੈ ਕੇ ਮਾਲ ਲੋਡ ਕੀਤਾ ਹੋਇਆ ਸੀ ਤੇ ਮਾਲ ਕਿਤੇ ਲਾਹਣਾ ਸੀਗਾ, ਉਹ ਲੈ ਕੇ ਇੱਕ ਜਗ੍ਹਾ ਦੇ ਉੱਤੇ ਜਾਂਦਾ ਤੇ ਰਾਹ ਦੇ ਵਿੱਚ ਦੇਖੋ ਐਡਾ ਵੱਡਾ ਕਾਊਂਟਰ ਆਪਣੇ ਗਲੀ ਦੇ ਵਿਚਕਾਰ ਰੱਖਿਆ ਹੈ। ਉਸ ਵਿਚਾਰੇ ਦੀ ਗੱਡੀ ਨਾ ਉਧਰੋਂ ਲੰਘ ਸਕਦੀ, ਉਧਰਲੇ ਪਾਸੇ ਦੀਵਾਰ ਸੀ, ਕਿਸੇ ਦਾ ਘਰ ਸੀਗਾ। ਉਸਨੇ ਸਿਰਫ ਇੰਨੇ ਹੀ ਕਿਹਾ ਇਹਨੂੰ ਕਿ ਭਾਈ ਇਹਨੂੰ ਕਾਊਂਟਰ ਨੂੰ ਥੋੜ੍ਹਾ ਸਾਈਡ ਤੇ ਕਰ ਲੈ ਤਾਂ ਕਿ ਮੇਰਾ ਟਰੱਕ ਵੈ ਜਿਹੜਾ ਇੱਥੋਂ ਨਿਕਲ ਜਾਵੇ। ਅੱਗੋਂ ਉਹਨੂੰ ਕਹਿੰਦਾ ਮੈਂ ਨਹੀਂ ਕਰਨਾ, ਤੂੰ ਜੋ ਕਰਨਾ ਹੈ ਕਰ ਲੈ। ਐਡੀ ਬਦਮਾਸ਼ੀ ਯਾਰ, ਐਡੀ ਬਦਮਾਸ਼ੀ। ਮੈਂ ਤੁਹਾਨੂੰ ਦਿਖਾਣਾ ਪੂਰੀ ਵੀਡੀਓ ਪਲੇ ਕਰਕੇ, ਪੂਰੀ ਵੀਡੀਓ ਤੁਹਾਨੂੰ ਪਲੇ ਕਰਕੇ ਦਿਖਾਣਾ ਕਿਸ ਤਰ੍ਹਾਂ ਉਹ ਬੰਦਾ, ਡਰਾਈਵਰ ਬੰਦਾ ਵਿਚਾਰਾ ਉਹਨੂੰ ਕਹਿੰਦਾ ਰਹਿੰਦਾ, ਉਹਦੀਆਂ ਮਿੰਨਤਾਂ ਕਰਦਾ ਰਹਿੰਦਾ, ਪਰ ਉਹ ਭਈਆ ਦੇਖੋ ਆਪਣੀ ਪੂਰੀ ਅੜਿਆ ਰਹਿੰਦਾ ਵਾ, ਕਹਿੰਦਾ ਤੂੰ ਕਰ ਲੈ ਜੋ ਕਰਨਾ, ਬਣਾ ਲੈ ਮੇਰੀ ਵੀਡੀਓ, ਤੇਤੋਂ ਜੋ ਹੁੰਦਾ ਤੂੰ ਕਰ ਲੈ। ਐਡੀ ਬਦਮਾਸ਼ੀ ਕਰਦੇ ਨੇ ਯਾਰ ਇਹ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਹ ਹੁਣ ਦੇਖੋ ਸੀ ਵੀਡੀਓ ਮੈਂ ਪਲੇ ਕਰਨ ਲੱਗਾ ਤਾਂ।
ਬਾਈ ਜੀ, ਆਹ ਰਾਜਪੁਰਾ ਦਾਣਾ ਮੰਡੀ ਦੀ ਆ। ਆਹ ਦੇਖ ਲਓ, ਆਹ ਜਿਹੜਾ ਬੰਦਾ ਜਾ ਰਿਹਾ ਰੋਡ ਦੇ ਗੱਭੇ ਇਹਨੇ ਆਪਣਾ ਆਹ ਲਾਇਆ ਹੋਇਆ ਸਟਾਲ, ਗੱਡੀ ਲੰਘ ਨਹੀਂ ਰਹੀ। ਕਹਿੰਦਾ ਜਿਹੜਾ ਕੋ ਮਰਜ਼ੀ ਕਰ ਲਓ ਤੁਸੀਂ, ਆਹ ਸਟਾਲ ਪਿਆ। ਕਹਿੰਦਾ ਮੈਂ ਇਹ ਪਰੇ ਨਹੀਂ ਕਰਨਾ, ਵੀ ਜੇ ਤੁਹਾਡੀ ਗੱਡੀ ਨਾਲ ਇਹ ਟੁੱਟ ਗਿਆ ਤਾਂ ਪੈਸੇ ਜ਼ਰੂਰ ਲਊਂਗਾ। ਬਾਈ ਜੀ, ਇਹਨਾਂ ਨੂੰ ਕੋਈ ਡਰ ਭੌ ਨਹੀਂ ਹੈਗਾ। ਤੁਹਾਨੂੰ ਜਗ੍ਹਾ ਦਿਖਾਉਂਦੇ ਆ, ਗੱਡੀ ਲੰਘਣ ਨੂੰ ਜਮਾਂ ਹੀ ਜਗ੍ਹਾ ਨਹੀਂ ਹੈਗੀ। ਸਾਰਾ ਰੋਡ ਇਹਨੇ ਉਹ ਕਰਿਆ ਹੋਇਆ ਆਪਦਾ। ਤੇ ਜੇ ਕੋਈ ਹੋਰ ਬੰਦਾ ਇਹ- ਇਹੋ ਜਿਹਾ ਕੋ ਕਰ ਲਵੇ, ਕੋਈ ਪੰਜਾਬੀ ਹੁੰਦਾ ਤਾਂ ਕੱਦਾ ਇਹ ਮੰਡੀ ਵਾਲਿਆਂ ਨੇ ਹੀ ਚੁਕਾ ਦੇਣਾ ਸੀਗਾ। ਆਹ ਦੇਖੋ ਜੀ ਕਿਵੇਂ ਗੱਡੀ ਲੰਘੂਗੀ ਹੁਣ। ਮਾਲ ਗਾਹਾਂ ਵਪਾਰੀਆਂ ਦਾ ਮਾਲ ਆ, ਵਪਾਰੀ ਕਹਿੰਦੇ ਨੇ ਗੱਡੀ ਉਰੇ ਲੈ ਕੇ ਆਓ। ਸਾਰੇ ਰੋਡ ਦੇ ਵਿੱਚ ਇਹਨੇ ਆਪਣੀ ਸਟਾਲ ਲਾਈ ਹੋਈ ਹੈ। ਠੀਕ ਆ, ਵੱਧ ਤੋਂ ਵੱਧ ਇਹੋ ਜਿਹੇ ਬੰਦੇ ਨੂੰ ਕਰਿਓ ਵਾਇਰਲ। ਤੇ ਜਦ ਡਰਾਈਵਰ ਵੀਡੀਓ ਬਣਾਉਣ ਲੱਗਿਆ, ਗੁਰਸਿੱਖ ਬੰਦਾ, ਉਹਨੂੰ ਕਹਿੰਦਾ ਕੋਈ ਨਾ ਤੂੰ ਜਿਹੜੀ ਮਰਜ਼ੀ ਵੀਡੀਓ ਬਣਾ ਲੈ, ਜਿਹੜਾ ਕੋ ਤੈਂ ਕਰਨਾ ਕਰ ਲੈ, ਪਰ ਆਪਾਂ ਇਹ ਪਰੇ ਨਹੀਂ ਕਰਨਾ ਹੈਗਾ ਠੇਲਾ। ਆ ਮਗਰ ਖੜਾ ਜੀ, ਆ ਦੇਖੋ ਜਿਹੜਾ ਬੋਲਦਾ, ਤੁਹਾਨੂੰ ਇਹਦੀ ਗਾਹਾਂ ਵੀਡੀਓ ਵੀ ਦਿਖਾਉਨੇ ਆਪਾਂ ਪੂਰੀ ਕੀ ਕਹਿ ਰਿਹਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਦੇਖੋ।
ਬਾਈ ਜੀ, ਇਹ ਬੰਦਾ ਕਹਿੰਦਾ ਵੀ ਗੱਡੀ ਉਧਰ ਦੀ ਲਿਆ, ਮੈਂ ਪਾਸੇ ਨਹੀਂ ਕਰਦਾ। ਦੇਖਾ ਇੰਨੇ ਆ ਬਾਈ ਮਿੰਨਤਾਂ ਕਰੀ ਜਾਂਦੇ ਇਹਦੀਆਂ, ਇਹ ਬੰਦਾ ਕਹਿੰਦਾ ਵੀ ਮੈਂ ਪਾਸੇ ਨਹੀਂ ਕਰਦਾ। ਦੇਖ ਵੀ ਕਹਿੰਦਾ ਵੀ ਮਾਲ ਦੇ ਨਾ ਦੇ, ਮੈਂ ਪਾਸੇ ਨਹੀਂ ਕਰਦਾ। ਆ ਇੰਨੇ ਬੰਦੇ ਮਿੰਨਤਾਂ ਕਰਦੇ ਆ, ਕਹਿੰਦਾ ਵੀ ਟੁੱਟ ਗਿਆ ਸੋਤੋਂ ਪੈਸੇ ਲਊ ਮੈਂ।
ਖਾਲਸਾ ਬੰਦਾ ਯਾਰ, ਕਰਾ ਦੇ ਯਾਰ ਦੋ ਮਿੰਟ ਮੈਂ ਵੀਡੀਓ ਬਣਾਉਣਾ ਬਣਾ ਬਣਾ।
ਵੀਡੀਓ ਤਾਂ ਬਣੇਗੀ ਭਈਆ।
ਵੀਡੀਓ ਮੈਂ ਕਿਆ ਹੋ ਜਾਣਾ ਤੇ ਤੈਨੂੰ ਕਹਿ ਰਿਹਾ।
ਪਰ ਰੋਡ ਤਾਂ ਰੋਡ ਤੇ ਤੂੰ ਲਾ ਨਹੀਂ ਸਕਦਾ ਵੱਡੇ ਵੀਰ ਇਹ।
ਉਹ ਵੀ ਆਪਣਾ ਬੜਾ ਭਾਈ ਹੈ, ਆਪਾਂ ਵੀ ਆ ਕੇ।